ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਇੱਕ ਹੋਰ ਨਵੇਂ ਦਿਨ ਦੀ ਸ਼ੁਰੂਆਤ ਦੇ ਨਾਲ ਨਵੀਂ ਵੀਡੀਓ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਫੋਰਡ ਆਪਣੇ ਵਾਲਾ ਸਾਈਡ ਤੇ ਖੜਾ ਸੀਗਾ, ਉਹਨੂੰ ਕੱਢਣ ਲੱਗੇ ਆ। ਉੱਥੋਂ ਮੈਂ ਰਾਤ ਕਢਾਤਾ ਸੀਗਾ, ਇਦਾਂ ਹੀ ਧੱਕਾ ਲਾ ਕੱਢ ਲਿਆ ਸੀ। ਬੈਟਰੀ ਸੀਗੀ ਛੱਤੀ ਦਸ ਤੇ ਵੀਹ ਤੇ ਧਰ ਲਈ ਸੀ ਆਪਾਂ ਉਹਦੀ ਫੋਰਡ ਦੀ, ਤੇ ਉਹਨੂੰ ਹੁਣ ਖੜਾਤਾ ਫੋਰਡ ਤੇ ਬੈਟਰੀ ਧਰਤੀ। ਪਹਿਲਾਂ ਤੇਲ ਪਾਉਂਦੇ ਆ, ਫਿਰ ਦੇਖਦੇ ਆ ਸਟਾਰਟ ਕਰਕੇ ਕੀ ਕਹਿੰਦਾ। ਚੈੱਕ ਹੋ ਰਿਹਾ, ਚੱਕ ਲਿਆਉਣਾ ਜੀ। ਤੇਲ ਪਾ ਕੇ ਫਿਰ ਸਟਾਰਟ ਕਰਕੇ ਦੇਖਦੇ ਹਾਂ। ਕੱਪੜਾ ਦਿੱਤਾ ਵਾ ਸੀ ਪਰ ਗਰਦਾ ਹੈਗਾ ਚਾਰ ਪੰਜ ਉਂਗਲ ਤੇਲ ਹੋਰ ਪਾ ਲੈਂਦੇ ਹਾਂ। ਸਟਾਰਟ
ਬੋਲ। ਸਟਾਰਟ ਤਾਂ ਕਰਨਾ ਕਾਲੇ ਰਹਿਣਾ, ਗੇਟ ਖੋਲਣਾ ਪੈਣਾ।
ਖੋਲਦਾ। ਉਹ
ਇਹ ਪੰਨੀਆਂ ਪੁੰਨੀਆਂ।
ਗੇਅਰ ਚ ਤਾਂ ਐ ਬਾਪੂ ਦੀ ਨਿਸ਼ਾਨੀ, ਬਾਪੂ ਦੇ ਬਾਪੂ ਦੀ ਨਿਸ਼ਾਨੀ, ਦਾਦਾ ਜੀ ਉਹਨਾਂ ਦਾ ਲਿਆ ਵਾ ਇਹ ਬਿਆਸੀ ਮਾਡਲ ਆਪਣਾ। ਪਹਿਲੀ ਸੈਲਫ ਸਟਾਰਟ ਹੋ ਗਿਆ। ਘੈਂਟ ਆ ਬੱਗੀ ਆਪਣੀ, ਡੈਡੀ ਨੇ ਬਹੁਤ ਚਲਾਇਆ, ਹੁਣ ਮੈਂ ਵੀ ਚਲਾ ਰਿਹਾ। ਪੂਰੀ ਘੈਂਟ ਚੀਜ਼ ਆ, ਜਦੋਂ ਸਟਾਰਟ ਹੋ ਗਿਆ। ਪਹਿਲੀ ਇੱਕ ਸੈਲਫ ਮੰਗੀ ਹੈ। ਤੇ ਅੱਜ ਆਪਾਂ ਕਣਕ ਵਢਾਉਣੀ ਆ, ਵਾਹਿਗੁਰੂ ਕਿਰਪਾ ਕਰੇ। ਤੇ ਅੱਗੇ ਜਿਵੇਂ ਵਿਸਾਖੀ ਨੂੰ ਵੱਢਦੀ ਹੁੰਦੀ ਸੀ, ਹੁਣ ਅੱਜ ਹੈਗੀ ਆ ਤਰੀਕ ਸੋਲਾਂ, ਨਹੀਂ ਅੱਗੇ ਪਹਿਲਾਂ ਕਹਿੰਦੇ ਦੱਸਦੇ ਹੁੰਦੇ ਨੇ, ਪੁਰਾਣਿਆਂ ਦੀਆਂ ਸੁਣੀਆਂ ਨੇ ਗੱਲਾਂ ਵੀ ਅੱਗੇ ਦਾਤੀ ਨੂੰ ਮੱਥਾ ਟੇਕ ਕੇ ਵਿਸਾਖੀ ਵਾਲੇ ਦਿਨ ਕਣਕ ਨੂੰ ਵਾਢਾ ਲਾਉਂਦੇ ਹੁੰਦੇ ਸੀਗੇ। ਤੇ ਹਾਂ, ਹੁਣ ਮਸ਼ੀਨੀ ਯੁੱਗ ਆ, ਹੁਣ ਆਪਾਂ ਅੱਜ ਚੱਲੇ ਹਾਂ। ਪਰਮਾਤਮਾ ਸੁੱਖ ਰੱਖੇ, ਝਾੜ ਵਾਲੀ ਕਿਰਪਾ ਬਾਕੀ ਸਾਰਿਆਂ ਦੀ ਵਧੀਆ ਹੋਵੇ, ਹਰੇਕ ਨੂੰ ਆਸ ਹੁੰਦੀ ਹੈ ਬਾਈ। ਦੇਖਦੇ ਹਾਂ ਹੁਣ ਜਾ ਕੇ ਕੀ ਝਾੜ ਆਉਂਦਾ ਪਰਮਾਤਮਾ ਦੀ ਕਿਰਪਾ ਨਾਲ। ਟਰਾਲੀ ਜੋੜਦੇ ਹਾਂ, ਚੱਲਦੇ ਹਾਂ। ਟਰਾਲੀਆਂ ਮੈਂ ਜੋੜਦੀਆਂ ਦੋਵੇਂ ਟਰੈਕਟਰਾਂ ਨਾਲ, ਤੇ ਮੈਂ ਲੈ ਕੇ ਚੱਲਦਾ ਜੌਂਡੀਅਰ। ਡੀਸਾ ਵੀਰਾ ਆ ਜਾਊਗਾ ਇੰਨੇ ਨੂੰ, ਉਹ ਫੋੜ ਲਿਆਊਗਾ। ਇਹਦੇ ਮਗਰ ਬੜੀ ਟਰਾਲੀ ਆ, ਉਹਦੇ ਮਗਰ ਛੋਟੀ ਪਾਈ ਹੋਈ ਆ, ਤੂੜੀ ਵਾਲੀ ਆ। ਜਾਲ ਜੂਲੇ ਨੂੰ ਤਾਂ ਓਕੇ ਆ ਕੰਮ, ਉਹਦੇ ਪੱਲੜ ਨਹੀਂ ਹੈਗੇ, ਉਹਦੇ ਵਿੱਚ ਥੋੜਾ ਮਾਲ ਪੈ ਜਾਊਗਾ ਇਦਾਂ ਹੀ। ਪੱਲੀ ਗੇਰਤੀ ਵਿੱਚ ਓਕੇ ਆ। ਸਾਫ਼ ਕਰਨ ਦਾ ਵੀ ਮੌਕਾ ਨਹੀਂ ਮਿਲਿਆ ਹੈਗਾ, ਇਦਾਂ ਹੀ ਕੱਢ ਕੇ ਕਰ ਲਿਆ, ਕੱਲ ਨੂੰ ਧੋਊਂਗਾ। ਤੋਂ ਮੈਂ ਨਿਕਲਿਆ, ਮੰਡੀ 'ਚ ਪਹੁੰਚ ਕੇ, ਤੇ ਮੰਡੀ 'ਚ ਵੀ ਕਣਕ ਲੱਗ ਗਈ ਆਉਣ, ਪਰ ਵਿਛਾ ਰੱਖੀ ਆ। ਆਪਣੇ ਵਾਲੀ ਦੇਖਣ ਨੂੰ ਤਾਂ ਸੁੱਕੀ ਲੱਗਦੀ ਆ, ਹੁਣ ਜਾ ਕੇ ਦੇਖਦੇ ਆ ਕੀ ਬਣਦਾ। ਮਸ਼ੀਨ ਵਾਲਾ ਬਾਈ ਕਹਿ ਹਰਿੰਦਰ ਫੋਨ ਕਰੀ ਜਾਂਦਾ, ਕਹਿੰਦਾ ਖੜ ਗਏ ਅਸੀਂ, ਤਾਂ ਕਰਕੇ ਮੈਂ ਥੋੜਾ ਛੇਤੀ ਚੱਲਿਆ, ਦੇਖਦਾ ਜਾ ਕੇ ਕੀ ਬਣ ਰਿਹਾ। ਖੇਤ ਵਾਲੇ ਰਸਤੇ ਤੇ ਆਪਾਂ ਟਰੈਕਟਰ ਮੋੜ ਲਿਆ ਤੇ ਮਸ਼ੀਨ ਆਹ ਚੱਲੀ ਜਾਂਦੀ ਆ ਸਾਹਮਣੇ। ਬਾਈ ਨੇ ਪਹਿਲਾਂ ਹੀ ਫੋਨ ਉਹੀ ਕਰਤਾ ਵੀ ਛੇਤੀ ਆ ਕੇ ਖੜ ਜਾਣਗੇ, ਨਹੀਂ ਫਿਰ ਮਸ਼ੀਨ ਖੜਦੀ ਆ ਕੇ ਖੇਤ 'ਚ। ਉਹਨੇ ਫੋਨ ਤਾਂ ਪਹਿਲਾਂ ਕਰਤਾ ਵੀ ਆ ਜਾਊਗਾ ਛੇਤੀ ਟਰਾਲੀ ਲੈ ਕੇ। ਹੁਣ ਦੇਖਦੇ ਹਾਂ ਜਾ ਕੇ ਕੀ ਮਾਹੌਲ ਬਣਦਾ, ਕਿੰਨਾ ਕੁ ਰਹਿੰਦਾ ਹੁਣ ਬਾਈ ਦਾ।
ਮਸ਼ੀਨ ਚੱਲ ਰਹੀ ਆ ਆਮਨੇ ਵੀਰ ਦੇ। ਇੱਧਰ ਉਹ ਬੋਰ ਵਾਲਾ ਕਿੱਲਾ ਵਢਾ ਲਿਆ ਬਾਈ ਨੇ, ਮੱਲਾ ਤਿੰਨ ਸੌ ਤਿੰਨ ਸੀਗਾ ਤੇ ਆ ਸਾਰੀ ਪੱਟ ਚਾਰ ਕਿੱਲਿਆਂ ਦੀ ਇਹ ਹੈਗੀ ਆ ਦੋ ਸੌ ਦੋ ਸ਼ਾਇਦ। ਬਾਕੀ ਬਾਈ ਨੂੰ ਪੁੱਛਦੇ ਆ ਝਾੜ ਝੁੜ ਕਿਵੇਂ ਆ, ਦੇਖਦੇ ਆ। ਆ ਬੈਠਾ ਪਿਆ ਬਾਈ, ਉਹ ਨੀ ਨਾਲੇ ਕਹਿ ਤੇ ਵੜ ਗਿਆ ਕਿੱਲਾ।
ਕਿੱਲਾ ਤਾਂ ਵੱਢਿਆ ਫਿਰ ਇੱਕ ਟੂਲ ਪਾ ਦਿਆ, ਕਹਿੰਦਾ ਹੋਰ ਵੱਢ ਲੈ ਜਾਂਗੇ।
ਇੱਕ ਟੂਲ ਹੋਰ ਪਾਣਾ।
ਥੋੜੀ ਜਿਹੀ ਰੌਣਕ ਜੀ ਕਰ ਰਹੇ ਹੋ ਟਰਾਲੀ 'ਚ।
ਬਸ ਬਸ ਬਸ, ਨਾ ਉਹਦੇ ਬਾਅਦ ਫੇਰ ਵੱਢਣਾ ਬਾਕੀ ਦਾ ਕਿੱਥੇ
ਉਹ ਭਈਏ ਵੀ
ਠੀਕ
ਬਾਅਦ।
ਕਹਿਣਗੇ ਸਰਦਾਰ ਜੀ ਤੇ ਇੱਕ ਫੌੜੇ ਮੇ ਉਤਰ ਗਿਆ, ਕਿਆ ਲਾਏ ਹੋ।
ਠੀਕ ਠੀਕ ਆ, ਠੀਕ ਆ, ਠੀਕ ਲੱਗਦਾ ਝਾੜ ਬਾਈ ਕਿਰਪਾ।
ਝਾੜ ਵਧੀਆ ਹੈ ਨਾ।
ਝਾੜਾ ਮੋਟਰ ਵਾਲੇ ਕਿੱਲੇ ਦਾ ਟੌਪੋ ਟੌਪ ਆਇਆ ਜੀ।
ਤਿੰਨ ਸੌ ਤਿੰਨ ਸੀ ਉਹ ਬੀਜ।
ਹਾਂ,
ਚੱਲ ਵਧੀਆ ਵਧੀਆ, ਪ੍ਰਮਾਤਮਾ ਕਿਰਪਾ ਹੀ ਰੱਖੇ।
ਚਾਰ ਪੰਜ ਗੇੜੇ ਆ ਗਏ ਨੇ ਟੂਲ ਭਰ ਕੇ ਉਹਦੇ ਬਾਅਦ ਚੋਂ।
ਇਹ ਹੁਣ ਆਪਣਾ ਦੋ ਸੌ ਦੋ ਆ, ਦੋ ਸੌ ਬਾਈ।
ਦੋ ਸੌ ਬਾਈ।
ਚੱਲ ਇਹਦਾ ਪਤਾ ਲੱਗੂ ਬਾਅਦ ਚ ਹਨਾ,
ਹਾਂ
ਚੱਲ ਤਾਂ ਟਾਈਮ ਲੱਗ ਜੂਗਾ।
ਨਾ ਬਸ ਆਹੀ ਟੂਲ ਪਾ ਕੇ ਤੇਰੇ ਆ ਰਹੀ ਹੈ, ਫਿਰ ਉਹਦੇ ਬਾਅਦ ਮੈਂ ਇੰਨੇ ਤਾਰ ਆਉਂਗਾ, ਫਿਰ ਪੜਾ ਲੂੰਗਾ ਅੱਗੇ।
ਉਹ ਵੀ ਠੀਕ ਆ ਹਨਾ।
ਹਾਂ ਆਹੀ
ਠੀਕ ਆ, ਠੀਕ ਆ।
ਲੋੜ ਵੇ ਤੂੰ ਵੀ ਲਾ ਦੀ ਗੇੜਾ ਇੱਕ।
ਨਾ ਨਾ, ਉਹ ਦੂਆ ਟਰਾਲੀ ਲਿਆ ਰਹੇ ਤਾਂ ਨਾਲ ਅੱਜ।
ਆ ਕੀ ਮੈਂ ਬੰਨੇ ਵੀ ਆਉਂਗਾ ਆ ਬੜਾ ਘੈਂਟ ਤੇ ਰੰਗ ਰੁੰਗ ਉਤਰ ਨਹੀਂ,
ਕਿਹੜਾ ਥੱਲੇ ਬਾਈ ਝਰੀਟਾਂ ਤੋਂ ਬੰਨਿਆ ਵਾ ਹੈਗਾ।
ਰੰਗ ਉਤਰਦਾ ਨਹੀਂ ਬੱਚਾ ਉਹਦਾ।
ਹਾਂ, ਸ਼ੁਰੂ ਤੋਂ ਹੀ ਮੈਂ ਪਹਿਲਾਂ ਤੋਂ ਹੀ ਬੰਦ ਬੰਦ ਨਾ ਹੁੰਦਾ, ਥੱਲੇ ਐਨ ਸਾਫ਼ ਪਿਆ ਇੰਜਣੋਂ।
ਵਧੀਆ ਟਰੈਕਟਰ ਯਾਰ, ਸਾਫ ਜਿਹਾ ਲੱਗਦਾ।
ਹਾਂ, ਥੱਲੋਂ ਪੂਰਾ ਸਾਫ਼ ਆ, ਨਹੀਂ ਰੰਗ ਨਹੀਂ ਉਤਰ ਜਾਂਦਾ ਉਹ ਚੀਜ਼ ਆ।
ਹੂੰ ਕਿੱਧਰ ਖਾ ਕੇ ਲਿਆ ਟਰੈਕਟਰ ਤੇ?
ਮੈਟ ਉਸਤਾਦ ਬੰਦਿਆਂ ਦੀ ਉਹ ਆ
ਆ ਮੈਟ ਬਾਈ ਆ ਪਤਾ ਕਿਹਦੇ
ਹੈ ਕਿੱਥੇ ਲਿਆ, ਕਿੱਥੇ ਲਿਆ ਮੈਂ ਟਾਹਾ?
ਆਪਣੀ ਆਪਣੀ ਖੋਜ ਆ ਇਹ।
ਆ ਸਾਈ ਵਾਲਾ ਮੈਚ ਤੇ ਮੈਟ ਆ।
ਮੈਂ ਸਾਲ ਮੈਂ ਟਾਹਾ।
ਮੈਂ ਸਾਲੇ ਮੈਟ ਆ, ਆਪਣੀ ਕਾਰਾਗਿਰੀ ਆ ਇਹ ਸਾਰੀ।
ਮੈਟ ਮੇਰੇ ਕੋਲ ਵੀ ਪੁਰਾਣਾ ਪਿਆ, ਹੁਣ ਬਾਈ ਕਰਕੇ ਜਾਈ ਫਿਨਿਸ਼ਿੰਗ, ਚਾਹੇ ਆਪਣੀ ਲੇਬਰ ਲੈ ਲਈ ਹੈ ਕਿ ਨਹੀਂ।
ਇਹ ਤਾਂ ਗੱਲ ਹੈ, ਫਾਇ- ਫਾਇਦਾ ਵੀ ਹੋ।
ਤੁਸੀਂ ਬੁਲਾ ਲਿਓ, ਆਪਾਂ ਕਰ ਜਾਂਗੇ।
ਸਹੀ ਗੱਲ ਆ, ਇਹ ਤਾਂ ਗੱਲ ਆ।
ਉਹ ਲਿਆ ਉਹ ਦਾਤੀ ਮੈਟ ਲਿਆ ਉੱਥੇ ਚੱਕ ਕੇ।
ਖਰਚ ਖਰਚ ਖਰਚਾ ਕੋਈ ਜ਼ਿਆਦਾ ਨਹੀਂ ਹੈਗਾ, ਦੋ ਕੁ ਸੌ ਹੀ ਲੰਦਾ ਮਿਸਤਰੀ ਇਹਦਾ। ਬਾਈ ਨੂੰ ਭੇਜਤਾ ਇਹਨਾਂ ਨੇ ਇੱਕ ਟਰਾਲੀ ਭਰ ਕੇ, ਆ ਕੱਟ ਐਵੇਂ ਅੱਧ ਵਿਚਾਲੇ ਛੱਡਤਾ, ਬਾਅਦ ਚ ਵੱਢਣਗੇ ਬਾਈ ਦੇ, ਇਹਨੇ ਉਤਾਰ ਕੇ ਆਜੂਗਾ, ਇਹਨੇ ਆਪਣੇ ਲੱਗੂ ਮਸ਼ੀਨ। ਹੁਣ ਲੱਗੇ ਨੇ ਤੇਲ ਪਾਣੀ ਕਰਨ। ਕੀ ਟੋਟਾ ਤਾਂ ਕਾਹਦੇ ਮਾਰ ਰਹੇ ਤੇਲ?
ਲੈ ਦੇ ਕਰੰਟ ਤੇ ਮਾਰਦੀ ਏ, ਨਵੇਂ ਪੈਕਿੰਗ ਕਰੀ ਵੀ ਆ।
ਅੱਛਾ ਅੱਛਾ,
ਹਾਂ, ਗੁੱਠੇ ਨੂੰ ਮਾੜਾ ਮਾੜਾ ਲਾ ਕੇ ਲਾ।
ਆਹੋ ਠੀਕ ਆ। ਸੀਲਡ ਜੀ ਲਾਤੀ। ਉੱਧਰ ਪਹੁੰਚਿਆ ਬਾਈ ਡੀਸਾ ਟਰੈਕਟਰ ਲੈ ਕੇ। ਚਾਹ ਪਾ ਲਓ, ਪੀ ਲੈਂਦੇ ਆ। ਹਰਿੰਦਰ ਚੱਲਿਆ ਅੱਗੇ ਮਸ਼ੀਨ ਲੈ ਕੇ, ਬਾਈ ਲਵਾਊਗਾ ਗੇੜਾ ਤੇ ਮੈਂ ਰਬੀਰਾ ਚਾਹ ਦਾ ਆਨੰਦ ਮਾਣ ਰਹੇ। ਹਰਿੰਦਰ ਉਹਨਾਂ ਨੂੰ ਪਿਲਾਤੀ ਜਾਂ ਥੋੜ੍ਹੀਆਂ ਗੱਲਾਂ, ਸਾਡਾ ਹੋਰ ਡਿਸਕਸ਼ਨ ਚੱਲ ਰਿਹਾ ਤਾ ਤੇ ਹੁਣ ਅਸੀਂ ਵੀ ਜਾਂਦੇ ਚਾਹ ਪੀ ਕੇ।
ਖੇਤ 'ਚ ਚਾਹ ਪਾਣੀ ਦਾ ਤੇ ਰੋਟੀ ਦਾ ਆਨੰਦ ਵੱਖਰਾ ਹੀ ਆ, ਕਿ ਨਹੀਂ ਬਾਈ?
ਬਿਲਕੁਲ ਬਿਲਕੁਲ, ਜੀ ਲੱਗਦਾ ਖੇਤ 'ਚ ਤਾਂ।
ਹੂੰ।
ਘਰਾਂ ਹੀ ਲੱਗਦਾ ਨਾ ਗਰਮੀ ਆ, ਘਰਾਂ ਲੱਗਦਾ ਗਰਮੀ ਆ, ਫਲਾਣਾ ਢਿਮਕਾ, ਜਦ ਖੇਤ ਚ ਆ ਕੇ ਆ ਬੇਟ ਮੌਸਮ ਬਹੁਤ ਵਧੀਆ ਹੁੰਦਾ।
ਆਡੇ ਸਵਾਦ ਆ। ਸਹੀ ਸਹੀ ਗੱਲ। ਹੂੰ। ਨਜ਼ਾਰਾ ਪੂਰਾ। ਮਸ਼ੀਨਾਂ ਬਾਈ ਮੇਰੇ ਹਿਸਾਬ ਨਾਲ ਜੇ ਕੱਲ ਦੀ ਧੁੱਪ ਹੋਰ ਲਾ ਕੇ ਪੂਰੀਆਂ ਚੱਲ ਜਾਣਗੀਆਂ ਜੋਰਾਂ ਤੇ ਹੀ ਕੰਮ, ਹਨਾ?
ਬੜੇ ਆਰਾਮ ਨਾਲ। ਤਿੰਨ ਤਾਂ ਅੱਜ ਵੀ ਚੱਲ ਰਹੀਆਂ ਇੱਥੇ ਨਾਲ ਤੇ ਤਿੰਨ ਮਸ਼ੀਨਾਂ ਤਾਂ ਆਪਣੇ ਸਾਹਮਣੇ ਚੱਲਣ ਲੱਗ ਗਈਆਂ।
ਹਾਂ, ਬਸ ਜਾ ਕੇ ਮੈਂ ਵੀ ਚਾਹ ਪੀ ਕੇ ਫਿਰ ਲਵਾਉਣਾ ਨਾਲ ਦਾ ਗੇੜਾ, ਕਿਤੇ ਹੋਰ ਦੇ ਹੀ ਕੱਟ ਲਾ ਦੇਣ ਕਿਧਰੇ। ਲੱਗ ਗਿਆ ਕੱਟ, ਵਾਹਿਗੁਰੂ ਮਿਹਰ ਰੱਖੇ। ਹੁਣ ਇੱਧਰ ਆਪਣੀ ਜੈਵਿਕ ਖੇਤੀ ਵਾਲੀ ਟਰਾਲੀ ਆ, ਮਾਨ ਅੰਕਲ ਦੀ ਆ, ਉਧਰ ਆਪਣੇ ਵਾਲੀ ਆ। ਇਹ ਚ ਹੀ ਪਾ ਲਓ, ਇਹ ਚ ਪਾਓ ਵੀਰੇ, ਇਹ ਚ ਪਾਓ। ਟੂਲ ਟਾਲ ਦਾ ਕੀ ਆ, ਦੇਖੀਏ ਜਾ ਕੇ ਹੁਣ ਦਾਣੇ ਦੂਣੇ ਵੀਰੇ ਆ ਜਾਓ, ਹੱਕ ਲਿਆਓ ਅੱਗੇ, ਹਨਾ? ਹੈਗਾ ਪਹਿਲਾ ਟੋਲ, ਪਰਮਾਤਮਾ ਕਿਰਪਾ ਰੱਖੇ। ਹੁਣ ਦੋ ਗੇੜੇ ਆ ਗਏ, ਦੂਆ ਹੀ ਗੇੜਾ, ਇੱਕ ਗੇੜਾ ਆਲੇ ਦੁਆਲੇ ਲਾਇਆ ਮਸ਼ੀਨ ਨੇ। ਇੱਕ ਜਿਵੇਂ ਹੁਣ ਆਪਣੀ ਟਰਾਲੀ 'ਚ ਪਹਿਲਾ ਟੋਲ ਪਿਆ, ਨਾਨਾ ਜੀ ਦੱਸ ਕੇ ਗਏ ਸੀਗੇ ਵੀ ਉਹ ਪੁਰਾਣੇ ਟਾਈਮ ਦੀ ਗੱਲ ਆ, ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਊਗਾ ਵੀ ਜਿਵੇਂ ਪਹਿਲਾਂ ਕਣਕ ਉਹ ਕਰਦੇ ਹੁੰਦੇ ਸੀ, ਪਹਿਲੀ ਕੋਈ ਵੀ ਚੀਜ਼ ਕਣਕ ਲਾ ਲਓ, ਪਹਿਲਾ ਪੀਪਾ ਵੀ ਘਰੇ ਆਉਂਦਾ ਸੀਗਾ ਜਾਂ ਵੱਢ ਕੇ ਉਹਨੂੰ ਇਕੱਠਾ ਕਰਦੇ ਸੀ, ਉਹਨੂੰ ਕਹਿੰਦੇ ਤੇ ਬਰਕਤ। ਦੂਜੇ ਨੂੰ ਮੇਰੇ ਯਾਦ ਨਹੀਂ ਵੀ ਕਹਿੰਦੇ ਸੀ, ਜਾਂ ਤੀਜੇ ਨੂੰ ਕਹਿੰਦੇ ਹੁੰਦੇ ਸੀ ਵੀ ਤੀਜਾ ਆਇਆ ਜਦੋਂ ਫਿਰ ਬਹੁਤਾ ਕਹਿੰਦੇ ਹੁੰਦੇ ਸੀ। ਹੁਣ ਆਪਣੇ ਤਾਂ ਜਿਵੇਂ ਹਨਾ ਕੁਛ ਵੀ ਨਹੀਂ, ਹੁਣ ਨਵੇਂ ਨਵੇਂ ਉਹਦੇ 'ਚ ਚੇਂਜ ਹੁੰਦਾ ਜਾ ਰਿਹਾ ਸਾਰਾ ਕੁਛ, ਆਪਾਂ ਛੱਡੀ ਜਾ ਰਹੇ ਹਾਂ ਕੁਛ ਵੀ ਇੱਦਾਂ ਦੀਆਂ ਗੱਲਾਂ। ਪਰ ਉਹ ਕਹਿੰਦੇ ਹੁੰਦੇ ਸੀ ਵੀ ਕਹਿੰਦੇ ਪੁਰਾਣੇ ਉਹਦੇ 'ਚ ਅਸੀਂ ਕਰਦੇ ਹੁੰਦੇ ਸੀ ਵੀ ਚੰਗਾ ਵੀ ਮੰਨਦੇ ਸੀ ਇਹ ਗੱਲਾਂ ਨੂੰ, ਨਵੇਂ ਉਹਦੇ 'ਚ ਆ ਕੇ ਸਾਰਾ ਹੀ ਚੇਂਜ ਹੋਈ ਜਾ ਰਿਹਾ। ਡੈਡੀ ਉਹ ਨਹੀਂ ਖੜੇ ਨੇ ਉੱਧਰ ਗੱਲਾਂ ਕਰੀ ਜਾਂਦੇ ਨੇ। ਉੱਧਰ ਸਾਹਮਣੇ ਆਪਣੀ ਮੋਟਰ, ਇੱਥੇ ਆਪਣੀ ਮੋਟਰ ਤੇ ਹੀ ਨੇ ਸਭ ਤੋਂ ਵੱਧ ਦਰਖਤ ਤਕਰੀਬਨ ਏਰੀਏ 'ਚ, ਆਹ ਏਰੀਏ 'ਚ ਇੰਨੇ ਕਿਤੇ ਨਹੀਂ ਹੈਗੇ। ਕਿੱਥੇ ਬਾਈ? ਘਰੇ ਜਾ ਕੇ ਕਰਦੇ ਹਾਂ, ਪਈਆ ਨਖਾਰਨ ਵਾਲੀ ਨਵੇੜ ਦਾਂਗੇ, ਕੋਈ ਚੱਕਰ ਹੀ ਨਹੀਂ, ਜਦ ਟਾਈਮ ਲੱਗਦਾ ਜਦ। ਕਣਕ ਮੰਡੀ 'ਚ, ਮੰਡੀ 'ਚ ਢੇਰੀ ਕਰ ਦਾਂਗੇ ਹੁਣ ਟਰਾਲੀ। ਖਾਣ ਵਾਸਤੇ ਮੌਕਾ ਦੇਖ ਲਾਂਗੇ, ਪਰਲੇ ਪੱਟ 'ਚੋਂ ਰੱਖ ਲਾਂਗੇ। ਹੂੰ, ਖਾਣ ਵਾਸਤੇ ਤਾਂ ਆਪਣੀ ਸੱਚ ਉਹ ਹੁੰਦੀ ਆ ਬਿਨਾਂ ਉਹਦੇ ਵਾਲੀ ਰੇਹ ਪੱਤ ਵਾਲੀ, ਬਾਕੀ ਮੌਕਾ ਦੇਖਦੇ ਆ, ਦਾਣੇ ਫੱਕੇ ਨੂੰ ਹੋਰ ਪਾਸਿਓਂ ਭਰ ਲਾਂਗੇ।
ਇਹਦੇ ਨਾਲ ਚਾਚੇ ਨਾਲ ਵੀ ਬਹੁਤ ਪੁਰਾਣੀ ਮੁਲਾਜ਼ਮਦਾਰੀ ਆ ਸਾਡੀ। ਫਾਦਰ ਸਾਹਿਬ ਡੈਡੀ ਦਾ ਮਿੱਤਰ ਆ ਇਹ। ਤੇ ਕਾਫੀ ਟਾਈਮ ਬਾਅਦ ਚਲੋ ਕੋਈ ਪਹਿਲਾਂ ਵਿੱਚ ਦਿੱਕਤ ਆਈ ਸੀਗੀ, ਤਾਂ ਨਹੀਂ ਹੋਇਆ ਇਹਨਾਂ ਤੋਂ। ਹੁਣ ਫੇਰ ਚਾਚਾ ਮੈਂ ਨਹੀਂ ਕਹਿੰਦਾ ਕਿਤੇ, ਚਾਚਾ ਕਹਿੰਦਾ ਜਾਣਾ ਤੁਹਾਤੋਂ ਬਿਨਾਂ ਕੰਮ ਤੇ, ਤੁਹਾਡੇ ਨਾਲ ਹੀ ਲੱਗਣਾ। ਗੇੜਾ ਮਾਰਨ ਗਿਆ ਫੇਰ। ਹੁਣ ਤੂੜੀ ਚਲਾਉਣ ਕਰਕੇ ਨਾ ਪੱਲੀਆਂ ਦਾ ਜੁਗਾੜ ਆਪਾਂ ਮਗਰਲੀ ਦਾ ਟੈਂਪਰੇਰੀ ਕਰਿਆ, ਉਹ ਉੜੀ ਜਾ ਰਹੀ ਆ ਹੁਣ। ਇਹਨੂੰ ਵੀ ਦੱਬਦਾ ਮੂਹਰੇ ਪੱਲੜ ਜੇ ਨੂੰ, ਉਹਨੂੰ ਵੀ ਟੂਲ ਪੈਣ ਤੋਂ ਬਾਅਦ ਕਰੀ ਦੀ ਹੁਣ ਸੈੱਟ, ਨਾਲ ਦੀ ਨਾਲ ਫੇਰ ਉੱਡ ਪਈ। ਵਿੱਚ ਜਾਣਾ ਹੁਣ ਟਰਾਲੀ ਤੇ।
ਓਕੇ ਜੀ।
ਚਲੋ ਠੀਕ ਆ, ਚੈੱਕ ਕਰ ਰਿਹਾ ਬਾਈ ਨਾਲ ਨਾਲ। ਫੋਰਮੈਨ ਸਾਹਿਬ ਦੀ ਡਿਊਟੀ ਲੱਗੀ ਹੋਈ ਆ ਇਹ।
ਉਹ ਠੀਕ ਆ, ਫਿਰ ਵੀ ਮੇਰਾ ਘਰ ਦੀ
ਲਿਆਂਦਾ ਅੱਗੇ ਮੋਟਰ ਕੋਲੇ ਆ ਕੇ
ਲੈ ਫੜ।
ਸਾਹਿਬ ਵੀਰਾ ਲੈ ਖਾਣ ਪੀਣ ਦਾ ਸਮਾਨ, ਜਾ ਕੇ ਖਾਈਏ ਕੁਛ। ਦੇਖਦੇ ਆ ਕੀ ਸਮੋਸੇ ਹੀ ਕਹਿ ਰਹੇ ਸੀ ਲਿਆਂਦੇ ਨੇ, ਕੋਕਰੋ ਪਿਆਜ਼ਾ, ਸਤਰੰਗੀ ਚੀਜ਼ ਆ ਕੋਈ, ਬੂਰ ਨਾਲ ਭਰੇ ਪਿਆ ਅੰਬਾ।
ਕੋਕਰੋ ਪਿਆਜ਼ ਲੈ ਕੇ ਆਇਆ।
ਸਭ ਤੋਂ ਮਿੱਠਾ ਅੰਬਾ ਹੀ ਆਪਣਾ ਇੱਧਰ ਵਾਲਾ ਸਾਰੇ ਅੰਬਾਂ ਚੋਂ। ਜਾਂ ਹੁਣ ਉਹ ਛੋਟੇ ਦੋ ਹੋਏ ਨੇ, ਉਹ ਵੀ ਵਧੀਆ ਨੇ। ਸਮੋਸੇ ਸਮੋਸੇ ਸੁੱਚ ਕੱਟ ਰੱਖੀ ਆ। ਦਰਖਤ ਵੀ ਆਪਣੇ ਦਾਦਾ ਜੀ ਉਹਨਾਂ ਦੇ ਲਾਏ ਹੋਏ ਨੇ ਪੁਰਾਣੇ, ਨਿਸ਼ਾਨੀਆਂ ਆਪਣੀਆਂ ਵੀ ਰੱਖੀਆਂ ਹੋਏ ਨੇ ਇਹ। ਹੱਥ ਧੋ ਕੇ ਖਾਈਏ ਸਮੋਸੇ ਹੁਣ। ਸਮੋਸਾ ਪਾਰਟੀ ਉਹ ਲੈ ਲਓ ਅੰਦਰ ਤੇ ਕੋਈ ਉਹ ਕੋਈ ਨਹੀਂ, ਕੋਈ ਉਹ ਲੈ ਲਓ ਟੁੱਟ ਯਾਰ, ਬੈਠਣਾ ਆ ਜੇ। ਇੱਕੇ ਟੂਲ ਹੋਊਗਾ, ਡੈਡੀ ਕਹਿੰਦੇ ਇਹ ਚ ਪਵਾ ਦਿੰਦੇ, ਚੱਲ ਆਈ ਵੀ ਆ ਟਰਾਲੀ, ਕਾਹਨੂੰ ਔਖਾ ਕਰਨਾ ਟਰੈਕਟਰ। ਥੋੜੇ ਉਹ ਇੱਕ ਟੂਲ ਦੀ ਉਹ ਗੁੰਜਾਇਸ਼ ਹੈ ਤਕਰੀਬਨ ਉਹ ਟਰਾਲੀ ਚ ਮਾੜੀ ਮੋਟੀ ਥੋੜੀ ਉਹ ਆ, ਇਹ ਚ ਪਵਾ ਦਿੰਦੇ ਜਾ ਕੇ। ਖਾਲੀ ਵੀ ਮੁੜੂਗਾ ਜੀ। ਮਸ਼ੀਨ ਨੂੰ ਪੇਂਟ ਆਪਣੇ ਨਾਨੂ ਉਸਤਾਦ ਨੇ ਕਰਿਆ, ਨਾਨੂ ਛੱਤੀ ਸੌ ਵਾਲੇ ਨੇ। ਬਾਈ ਨੇ ਚਿੱਬ ਕੱਢੇ ਪਏ ਨੇ ਪੂਰੇ, ਇੱਕ ਨੰਬਰ ਗੱਲਬਾਤ ਕਰਤੀ, ਕੋਈ ਕਹਿ ਨਹੀਂ ਸਕਦਾ ਵੀ ਆਪਣੇ ਆਪ ਘਰੇ ਕੀਤਾ ਪੇਂਟ ਮਸ਼ੀਨ ਨੂੰ।
ਲੈ ਚੱਲਿਆ ਫੋੜ ਨੂੰ, ਮੈਂ ਲਿਆਉਣਾ ਦੂਏ ਟਰੈਕਟਰ ਨੂੰ ਬੜੇ ਨੂੰ। ਮਸ਼ੀਨ ਵਾਲਾ ਬਾਈ ਗਿਆ ਸਮੋਸੇ ਖਾਣ, ਉਹ ਬੈਠੇ ਨੇ ਸ਼ਾਮੇ ਡੈਡੀ ਹੋਣੀ। ਆਪਾਂ ਲੈ ਕੇ ਚੱਲਦੇ ਹਾਂ ਜੌਂਡੀਅਰ। ਆ ਢਿੱਡ ਜਾ ਕੇ ਮੈਂ ਨਿਕਲਿਆ ਪੱਲੀ ਦਾ, ਬਾਬਾ ਨਿਕਲਣਾ ਜਾਵੇ, ਡਰ ਲੱਗਦਾ ਗਾਲਾਂ ਆਪਾਂ ਪੈਣਗੀਆਂ। ਉਹਦਾ ਝੋਲਾ ਜਿਹਾ ਬਣ ਗਿਆ ਯਾਰ। ਹਾਂ ਦੇ ਗਾਲਾਂ ਕੱਢਣਗੇ ਉਸਤਾਦ ਹੋਣੀ ਥਾਣੇਦਾਰ। ਓਹੋ, ਇੱਥੋਂ ਪੱਲੀ ਖਿਸਕ ਰਹੀ ਆ ਉੱਪਰੋਂ, ਇਹਨੂੰ ਵੀ ਉਰੇ ਬੰਨਣਾ ਪੈਣਾ ਬਾਈ। ਕਰਦਾ ਜਗਾੜ ਕੋਈ। ਕਣਕ ਆ ਵੀ ਆਪਣੀ ਪੱਕੀ ਹੋ ਪਈ ਆ, ਬਸ ਦੋ ਚਾਰ ਕੁ ਤਿੰਨ ਕੁ ਦਿਨ ਜ਼ੋਰ ਲਾ ਕੇ ਲੰਘਾਵਾਂਗੇ ਹੋਰ। ਵਾਹਿਗੁਰੂ ਸੁੱਖ ਰੱਖੇ, ਇਹ ਵੀ ਵਢਾ ਲਾਂਗੇ ਫਿਰ। ਪਰਮਾਤਮਾ ਬਸ ਮੌਸਮ ਵਾਲੀ ਸੁੱਖ ਰੱਖੇ ਹੁਣ, ਫਿਰ ਤਾਂ ਕੰਮ ਫਟਾਫਟ ਹੋ ਜਾਣਾ ਸਾਰਾ ਹੀ। ਕਿਉਂ ਹੁਣ ਮਸ਼ੀਨਾਂ ਜਿਵੇਂ ਹਲੇ ਚੱਲਣ ਨਹੀਂ ਲੱਗੀਆਂ, ਮੌਸਮ 'ਚ ਨਰਮਾਈ ਕਰਕੇ ਹੋਇਆ ਵਾ ਕੰਮ। ਜੇ ਆਹੀ ਪਰਮਾਤਮਾ ਦੀ ਸੁੱਖ ਨਾਲ ਐਵੇਂ ਦਾ ਮੌਸਮ ਰਹੀ ਜਾਵੇ, ਧੁੱਪ ਵਾਲਾ ਤੇ ਹਵਾ ਹੁਵਾ ਅਸ਼ਵਾ ਚੱਲ ਰਹੀ ਆ, ਇਹਦੇ 'ਚ ਬਹੁਤ ਛੇਤੀ ਹੋ ਹੁੰਦੀ ਆ, ਫਸਲ ਆਉਂਦੀ ਆ। ਦਿਨਾਂ 'ਚ ਕਣਕ ਪੱਕ ਜਾਂਦੀ ਆ ਫਿਰ ਤਾਂ ਵੀ ਸਵੇਰੇ ਕੁਛ ਹੋਰ, ਸ਼ਾਮ ਨੂੰ ਹੋਰ, ਇੱਦਾਂ ਘੰਟਿਆਂ ਵਾਲਾ ਜਿਵੇਂ ਕਹਿ ਦਿੰਦੇ ਆ ਘੰਟਿਆਂ 'ਚ ਸਵੇਰੇ ਦੁਪਹਿਰੇ ਇੱਦਾਂ ਫਰਕ ਪੈਂਦਾ ਜਾਂਦਾ। ਬਸ ਜਾਂਦਾ ਮੈਂ ਹੌਲੀ ਹੌਲੀ ਹੁਣ ਮੰਡੀ 'ਚ, ਕਿਉਂਕਿ ਉਹ ਪੱਲੀ ਪਿੱਛੇ ਥੋੜ੍ਹੀ ਜਿਹੀ ਹੋਈ ਵੀ ਆ, ਮੈਂ ਹੌਲੀ ਹੋ ਜਾਊਂਗਾ ਉਰੇ ਤੋਂ, ਨਹੀਂ ਫਿਰ ਗਾਲਾਂ ਵਾਲਾ ਕੰਮ ਹੋ ਜਾਊਗਾ। ਪਿਛਲੀ ਵਾਰ ਨਿਕਲ ਗਈ ਸੀ ਪੱਲੀ, ਡੈਡੀ ਨੇ ਬਹੁਤ ਗਾਲਾਂ ਦਿੱਤੀਆਂ ਮੈਨੂੰ। ਟਰੈਕਟਰ ਮੈਂ ਮੰਡੀ 'ਚ ਖੜਾ ਕੇ ਆ ਗਿਆ ਘਰੇ ਮਨਰਾਜ ਕਰਕੇ। ਸਵੇਰੇ ਮਨਰਾਜ ਦਾ ਪੇਟ ਜਾ ਗਿਆ ਸੀ ਦੁਖਦਾ ਪਾਪਾ, ਤੇ ਉਹ ਸਕੂਲ ਤੋਂ ਆ ਗਈ, ਤਾਂ ਕਰਕੇ ਮੈਂ ਘਰੇ ਪਹੁੰਚ ਗਿਆ ਟਰਾਲੀ ਖੜਾ ਕੇ। ਡੈਡੀ ਉੱਥੇ ਨੇ, ਡੀਸਾ ਵੀਰਾ ਉੱਥੇ ਆ, ਬਾਈ ਫੋੜ ਹੱਕ ਲਿਆਊਗਾ, ਹੁਣ ਖਾਲੀ ਹੋ ਗਈ ਹੁਣ ਟਰਾਲੀ, ਤੇ ਡੈਡੀ ਜੌਂਡੀਅਰ ਨੂੰ ਖਾਲੀ ਕਰਾ ਕੇ ਆਉਣਗੇ ਟਰਾਲੀ ਨੂੰ। ਉਹ ਤੋਂ ਬਾਅਦ ਟਰਾਲੀ ਟਰੈਕਟਰ ਡੀਸਾ ਵੀਰਾ ਨਾ ਸੌਰੀ ਨਿੰਮਾ ਬਾਈ ਮੰਗ ਰਿਹਾ, ਨਿੰਮੇ ਕੋਲੇ ਜਾਊਗਾ ਟਰਾਲੀ ਟਰੈਕਟਰ। ਤੇ ਮਨਰਾਜ ਨੂੰ ਮਿਲਦੇ ਹਾਂ ਹੁਣ ਜਾ ਕੇ। ਪਿਆ ਚੂਹਾ ਕੀ ਦੇਖ ਰਹੇ ਆ? ਹਾਂਜੀ, ਕੀ ਦੇਖਦੇ ਹੋ? ਵਿਗੜ ਪਿਆ ਕਾਰਟੂਨ ਦੇਖ ਰਿਹਾ। ਆ ਗਿਆ ਹੋਰਨ ਤੇ ਹੋਰਨ ਹਟ ਨਹੀਂ ਰਿਹਾ, ਨਾਲੇ ਦੇਖ ਲਿਆ ਵੀ ਜਾ ਰਿਹਾ ਗੇਟ ਖੋਲਣ। ਲੱਗ ਗਿਆ ਪਤਾ।
ਬੈਕ ਉੱਥੇ ਧੋਤਾ ਮੈਂ, ਅੱਖ ਤੇ ਮੇਰੀ ਪਹਿਲਾਂ ਹੀ ਸਾਫ ਜਾਂਦਾ ਲੱਗਦਾ। ਕਈ ਦਿਨਾਂ ਦਾ ਖੜਾ ਹੋਣ ਕਰਕੇ ਗਰਦ ਬਹੁਤ ਪਈ ਵੀ ਦੀ, ਤਾਂ ਕਰਕੇ ਧੋਇਆ ਟਰੈਕਟਰ। ਹੁਣ ਉਹ ਬਾਈ ਨੂੰ ਨਿੰਮੇ ਨੂੰ ਚਾਹੀਦਾ ਟਰਾਲੀ ਟਰੈਕਟਰ, ਟਰੈਕਟਰ ਆਪਾਂ ਪਹਿਲਾਂ ਖੜਾਇਆ ਉਹਨੇ ਉੱਥੇ, ਤੇ ਟਰਾਲੀ ਰੈਡੀ ਉਧਰ ਦੇ ਉਧਰ ਕੱਢੇ ਆਉਣਗੇ, ਜੌਂਡੀਅਰ ਘਰ ਨੂੰ ਆਖ ਲਿਆਉਣਗੇ। ਟਰੈਕਟਰ ਟਰਾਲੀ ਮੈਂ ਲਿਆਇਆ ਘਰੇ, ਪਹਿਲਾਂ ਬਾਈ ਦੇ ਉੱਥੇ ਘਰੇ ਛੱਡਤਾ ਸੀ, ਫੋਨ ਕਰਿਆ, ਬਾਈ ਕਹਿੰਦਾ ਮੈਂ ਤਾਂ ਖੇਤ ਵਗ ਗਿਆ। ਮੈਂ ਫਿਰ ਉਹਨੂੰ ਬਾਈ ਨੂੰ ਕਹਿ ਤਾ ਵੀ ਜਦੋਂ ਲੋੜ ਹੋਊਗੀ ਹਨਾ ਫੋਨ ਹੀ ਕਰ ਦੂਗਾ, ਫਿਰ ਗੇੜਾ ਲਾ ਦੂੰਗਾ ਮੈਂ। ਜੁੜਿਆ ਜੜਾ ਹੀ ਖੜਾਤਾ ਆਪਾਂ। ਇੱਧਰ ਮਾਸਰੀ ਦੀ ਲਾ ਕਰ ਰਹੇ ਨੇ ਟਰੈਕਟਰ ਫੇਰ ਕੇ ਥੋੜ੍ਹੀ ਜਿਹੀ ਰੈਸਟ, ਤੇ ਦੇਖਾਂਗੇ ਬਾਈ ਉਹਨੇ ਜੇ ਬਾਈ ਨੇ ਨਿੰਮੇ ਨੇ ਫੋਨ ਕਰਿਆ ਫਿਰ ਗੇੜਾ ਲਾ ਆਵਾਂਗੇ। ਨਿੰਮੇ ਤੇ ਜਾਣਾ ਤਾਂ ਮੈਂ ਟਰਾਲੀ ਟਰੈਕਟਰ ਲੈ ਕੇ, ਤੇ ਪਿੱਛੋਂ ਵੀਰਾ ਘਰੇ ਆ ਗਿਆ ਹੋਣਾ ਨਿੰਮਾ, ਡੈਡੀ ਨੇ ਉਹਨੂੰ ਟਰਾਲੀ ਟਰੈਕਟਰ ਹਕਾਤਾ ਵੀ ਉਹ ਪੈ ਗਿਆ ਰੈਸਟ ਕਰਦਾ ਹਲੇ, ਤੇ ਤਾਂ ਕਰਕੇ ਇੱਧਰ ਖੜਾ ਮੋਟਰਸਾਈਕਲ ਨਿੰਮੇ ਦਾ। ਹੁਣ ਹਰਿੰਦਰ ਦਾ ਫੋਨ ਆਇਆ, ਉਹਨੂੰ ਸਕੂਲ ਕਨੀ ਉੱਧਰ ਆਪਣੀ ਖੇਤਾਂ ਕਨੀ, ਉਹਨਾਂ ਦੇ ਵੀ ਖੇਤ ਉੱਧਰ ਨੇ ਬਾਈ ਦੇ, ਤੇ ਉਹ ਕਣਕ ਵੱਢਦੇ ਨੇ, ਉਹਨੂੰ ਬਿਠਾ ਕੇ ਲੈ ਕੇ ਆਉਣਾ। ਕਹਿੰਦਾ ਮੈਂ ਟਰਾਲੀ ਲੈ ਕੇ ਜਾਣੀ ਆ ਤੁਹਾਡੀ ਘਰ ਵਾਸਤੇ ਕਣਕ ਪਵਾਉਣੀ ਹੋਣੀ, ਉਹਨੂੰ ਬਿਠਾ ਕੇ ਲੈ ਕੇ ਆਉਣਾ। ਜਾਨਾ ਦੇਖਦਾ ਛੱਡਤਾ ਮੈਂ ਇਹਨੂੰ ਲਿਆ ਕੇ, ਟਰਾਲੀ ਲੈ ਕੇ ਜਾਣਾ ਬਾਈ ਨੇ ਵੀ, ਇਹਨੇ ਟਰਾਲੀ ਲੈ ਕੇ ਜਾਣਾ ਤਾਂ ਤਾਂ ਕਰਕੇ ਬਿਠਾ ਕੇ ਲੈ ਕੇ ਆਉਣਾ। ਟਰੈਕਟਰ ਨੂੰ ਲਾਉਣ ਚੱਲਿਆ ਪਰੇ ਘਰ, ਪਰਲੇ ਘਰ ਲਾਵਾਂਗੇ ਫੋੜ। ਸੀਜ਼ਨ ਕਰਕੇ ਹੁਣ ਗਾਹ ਪੈ ਜਾਂਦਾ ਫਿਰ, ਕਦੇ ਕੱਢ ਲਾ ਕਦੇ ਉਹਦੇ ਅੰਦਰ ਲਾ ਦੋ ਟਰੈਕਟਰ ਲੈ ਕੇ ਜਾਣਾ। ਇੱਧਰ ਖੜਾ ਫੋੜ ਆ ਦੇ, ਉੱਧਰ ਨਿੰਮਾ ਛੱਡ ਗਿਆ, ਹੁਣੇ ਛੱਡ ਕੇ ਗਿਆ ਟਰਾਲੀ, ਮੈਂ ਪਰਲੇ ਅੰਦਰ ਹੀ ਲਾਤੀ। ਜੌਂਡੀਅਰ ਨੂੰ ਵੀ ਉੱਧਰ ਹੀ ਲਾਉਣਾ ਹੁਣ। ਪਰਲੇ ਘਰ ਚੱਲੇ, ਥੱਲੇ ਲਾਈਟਾਂ ਲਾਈ ਵੀਆਂ ਮੇਰੀਆਂ। ਹਾਂ ਸੀਟੀਆਂ ਮਾਰਦਾ ਸੀਟੀਆਂ। ਟਰਾਲੀ ਉੱਧਰ ਕੱਢਤੀ, ਇਹਨੂੰ ਲਾਉਣੇ ਉਰੇ ਪੋਰਚ 'ਚ, ਫੋੜ ਉੱਧਰ ਸ਼ੈੱਡ 'ਚ ਖੜ ਜੂਗਾ। ਸੈਂਸਰ ਵਾਲੀ ਲਾਈਟ ਆ, ਇਹਨੂੰ ਲਾਉਣੇ ਹੁਣ ਅੰਦਰ ਸ਼ੈੱਡ 'ਚ। ਹੈਂ ਲਾਈਟਾਂ ਲੂਟਾਂ ਮੱਚਦੀਆਂ ਇੱਧਰ, ਘੈਂਟ ਆ ਆਪਣੀ ਬੱਗੀ ਇਹ ਵੀ। ਲਓ ਜੀ ਓਕੇ ਹੋ ਗਿਆ ਹੁਣ ਕੰਮ। ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।